ਬਠਿੰਡਾ ਦੇ ਸਿਵਲ ਹਸਪਤਾਲ ਦੇ ਗੇਟ ਤੇ ਲੱਗੇ ਕਾਓ ਕੈਚਰ ਦੇ ਟੁੱਟਣ ਦੇ ਕਾਰਨ ਮਰੀਜ਼ ਅਤੇ ਲੋਕ ਪਰੇਸ਼ਾਨ, ਐਸਐਮਓ ਨੇ ਕਿਹਾ ਜਲਦੀ ਕਰਵਾਵਾਂਗੇ ਠੀਕ। ਮਾਮਲਾ ਵੀਰਵਾਰ ਨੂੰ 2 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੀ ਮੀਡੀਆ ਦੀ ਟੀਮ ਨੇ ਦੇਖਿਆ ਕਿ ਬਠਿੰਡਾ ਦੇ ਸਿਵਲ ਹਸਪਤਾਲ ਦੇ ਗੇਟ ਤੇ ਲੱਗੇ ਕਾਓ ਕੈਚਰ ਟੁੱਟੇ ਹੋਣ ਦੇ ਕਾਰਨ ਜਿੱਥੇ ਐਂਬੂਲੈਂਸਾਂ ਮਰੀਜ਼ਾਂ ਨੂੰ ਲੈ ਕੇ ਆ ਰਹੀਆਂ ਹਨ ਤੇ ਉਹ ਇਸ ਦੇ ਵਿੱਚ ਡਿੱਗ ਜਾਂਦੀਆਂ ਹਨ। ਅਕਸਰ ਹੀ ਮਰੀਜ਼ਾਂ ਨੂੰ ਇਹਦਾ ਕਾਫੀ ਨੁਕਸਾਨ ਹੁੰਦਾ ਹੈ ਅਤੇ ਆਮ ਲੋਕਾਂ ਨੂੰ ਵੀ ਇਸ ਦੇ ਨਾਲ ਕਾਫੀ ਪਰੇਸ਼ਾਨੀ ਆ ਰਹੀ ਹੈ, ਜਿਸ ਨੂੰ ਲੈ ਕੇ ਜਦ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸਤੀਸ਼ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਤੇ ਮਰੀਜ਼ ਇਸ ਦੇ ਨਾਲ ਕਾਫੀ ਪਰੇਸ਼ਾਨ ਹੋ ਰਹੇ ਹਨ ਅਤੇ ਉਹਨਾਂ ਕਿਹਾ ਕਿ ਇਸ ਨੂੰ ਜਲਦੀ ਹੀ ਠੀਕ ਕਰਵਾਇਆ ਜਾਵੇ। ਦੇਖ ਲਓ ਤਸਵੀਰਾਂ, ਕਾਰ ਹੈ ਜਿਹੜੀ ਇਹ ਬਿਲਕੁਲ ਇਹਦੇ ਆਪਣਾ ਖੱਡੇ ਦੇ ਵਿੱਚ ਡਿੱਗੀ ਹੈ ਤੇ ਇਸੇ ਤਰ੍ਹਾਂ ਹੀ ਐਂਬੂਲੈਂਸਾਂ ਵੀ ਆਉਂਦੀਆਂ ਤੇ ਉਹ ਵੀ ਜਿੱਥੇ ਉਹਦੇ ਮਰੀਜ਼ ਹੁੰਦੇ ਹਨ ਅਤੇ ਜਦ ਇਸ ਖੱਡੇ ਦੇ ਵਿੱਚ ਵੱਜਦੇ ਤਾਂ ਮਰੀਜ਼ ਵੀ ਕਾਫੀ ਪਰੇਸ਼ਾਨ ਹੁੰਦੇ ਹਨ।
ਹਾਂਜੀ ਸਰ, ਜਿਹੜਾ ਗੇਟ ਮੂਹਰੇ ਗਾਰਡ ਦੇ ਲੱਗੇ ਸੀ, ਉਹ ਟੁੱਟੇ ਪਏ ਆ ਜੀ, ਐਂਬੂਲੈਂਸਾਂ ਵਿੱਚ ਵੱਜ ਵੱਜ ਕੇ ਟੁੱਟ ਰਹੇ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਸਿਵਲ ਹਸਪਤਾਲ ਦੇ ਵਿੱਚ ਇੱਕ 50 ਬੈੱਡ ਦਾ ਕ੍ਰਿਟੀਕਲ ਕੇਅਰ ਯੂਨਿਟ ਬਣਾ ਰਹੀ ਹੈ ਪੰਜਾਬ ਸਿਸਟਮ ਕਾਰਪੋਰੇਸ਼ਨ ਦਾ ਇੰਜੀਨੀਅਰਿੰਗ ਵਿੰਗ ਦੀ ਦੇਖ ਰੇਖ 'ਚ ਬਣ ਰਿਹਾ। ਉਹਦੇ ਲਈ ਬੜੇ ਵੱਡੇ ਵੱਡੀਆਂ ਜਿਹੜੀਆਂ ਹੈਵੀ ਵਹੀਕਲ ਨੇ, ਸਮਾਨ ਲੈ ਕੇ ਉਹ ਆਉਂਦੀਆਂ ਨੇ। ਉਹਨਾਂ ਚੋਂ ਕਿਸੇ ਇੱਕ ਵਹੀਕਲ ਕਰਕੇ ਉਹ ਰਾਤੀ ਜਿਹੜੀ ਹੈ ਗਰਿੱਲ ਟੁੱਟ ਗਈ ਹੈ। ਅਸੀਂ ਸਵੇਰੇ ਹੀ ਜਦੋਂ ਪਤਾ ਲੱਗ ਗਿਆ ਸੀ ਤਾਂ ਉਹਦੇ ਸੰਬੰਧਿਤ ਜੇਈ ਜਿਹੜੇ ਨੇ, ਜੇਈ ਇੰਜੀਨੀਅਰਿੰਗ ਵਿੰਗ ਦੇ ਸਰਬਜੀਤ ਸਿੰਘ, ਉਹਨੂੰ ਫੋਨ ਕਰਕੇ ਨਾਲ ਦੀ ਨਾਲ ਇਮੀਡੀਏਟਲੀ ਇਹਨੂੰ ਠੀਕ ਕਰਵਾਉਣ ਲਈ ਕਹਿ ਦਿੱਤਾ ਗਿਆ ਅਤੇ ਉਸ ਤੋਂ ਬਿਨਾਂ ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਇਹਦੇ ਬਾਰੇ ਸੂਚਿਤ ਕਰ ਦਿੱਤਾ ਗਿਆ ਕਿ ਠੇਕੇਦਾਰ ਤੋਂ ਜਾਂ ਇੰਜੀਨੀਅਰਿੰਗ ਵਿੰਗ ਆਪਣੇ ਪੱਧਰ 'ਤੇ ਇਮੀਡੀਏਟਲੀ ਠੀਕ ਕਰਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੋਂ ਰੋਕਿਆ ਜਾ ਸਕੇ।
ਜਿਵੇਂ ਆਮ ਐਂਬੂਲੈਂਸਾਂ ਕਈ ਵਾਰੀ ਚੱਕ ਕੇ ਵੱਜ ਜਾਂਦੀਆਂ ਜੀ, ਨੁਕਸਾਨ।
ਬਿਲਕੁਲ, ਜਦੋਂ ਗਰਿੱਲ ਟੁੱਟ ਗਈ ਤਾਂ ਉਸ ਐਂਬੂਲੈਂਸ ਦਾ ਵੀ ਨੁਕਸਾਨ ਹੋਏਗਾ। ਇਸ ਤੋਂ ਬਿਨਾਂ ਜੇ ਟੂ ਵੀਲਰ ਹੈ, ਉਹਨਾਂ ਦਾ ਵੀ ਗਿਰਨ ਦਾ ਖਦਸ਼ਾ ਜਿਹੜਾ ਉਹ 'ਤੇ ਬਣਿਆ ਰਹੇਗਾ। ਇਸੇ ਕਰਕੇ ਜਿਹੜਾ ਇੰਜੀਨੀਅਰਿੰਗ ਵਿੰਗ ਨੂੰ ਇਹ ਹਦਾਇਤ ਕੀਤੀ ਗਈ ਹੈ ਅਤੇ ਬੇਨਤੀ ਵੀ ਕੀਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਾ ਕੇ, ਇਹਨੂੰ ਮਤਲਬ ਠੀਕ ਕਰਾ ਕੇ ਜਿਹੜਾ ਸੂਚਿਤ ਕੀਤਾ ਜਾਵੇ ਤਾਂ ਜੋ ਕਿਸੇ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ।
ਮਰੀਜ਼ ਵੀ ਹੁੰਦੇ ਜੀ, ਕਈਆਂ ਦਾ ਆਪਰੇਟ ਹੋ ਜਾਂਦਾ, ਜਾਂਦੇ ਹੁੰਦੇ ਨੇ ਜਾਂ।
ਬਿਲਕੁਲ, ਮੈਂ ਤਾਂ ਪਹਿਲਾਂ ਹੀ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤਾਂ ਪਹਿਲਾਂ ਹੀ ਕਿਹਾ ਵੀ ਟੂ ਵੀਲਰ, ਫੋਰ ਵੀਲਰ ਅਤੇ ਐਂਬੂਲੈਂਸ ਸਾਰਿਆਂ ਦਾ ਨੁਕਸਾਨ ਹੋਣ ਦਾ ਡਰ ਹੈ, ਪਰ ਕਿਉਂਕਿ ਬਹੁਤ ਜ਼ਿਆਦਾ ਹੈਵੀ ਲੋਡਡ ਵਹੀਕਲ ਜਿਹੜੇ ਨੇ ਉਹਨਾਂ ਦੀ ਕੰਸਟਰਕਸ਼ਨ ਵਾਸਤੇ ਇੱਥੋਂ ਨਿਕਲੇ, ਜਿਹਦੇ ਕਰਕੇ ਉਹ ਰਾਤੀ ਜਿਹੜਾ ਟੁੱਟ ਗਿਆ ਅਤੇ ਇਸੇ ਕਰਕੇ ਉਹਨਾਂ ਨੂੰ ਸਵੇਰੇ ਹੀ ਅਸੀਂ 9 ਵਜੇ ਉਹਨਾਂ ਨੂੰ ਇਹ ਸੂਚਿਤ ਵੀ ਕਰਤਾ ਗਿਆ ਸੀ ਅਤੇ ਜਲਦੀ ਜਲਦੀ ਕੰਮ ਕਰਾਉਣ ਲਈ, ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਬਿਲਕੁਲ ਹੀ ਬਹੁਤ ਹੀ ਜਲਦੀ ਟਾਈਮ ਦੇ ਵਿੱਚ ਇਹ ਠੀਕ ਹੋ ਜਾਏਗਾ।